ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Punjabi kahaniyan ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪਿਛਲੀ ਕਹਾਣੀ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਇਸ ਕਹਾਣੀ ਦੇ ਅਖੀਰ ਦੇ ਵਿੱਚ ਜ਼ਰੂਰ ਬੋਲੇ ਜਾਣਗੇ। ਪਰ ਪਹਿਲਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਆਸਟ੍ਰੇਲੀਆ ਵਿੱਚ ਪੱਕੀ ਕੁੜੀ ਦੀ ਦਰਦਨਾਕ ਕਹਾਣੀ ਆ। ਕਹਾਣੀ ਨੂੰ ਗੌਰ ਦੇ ਨਾਲ ਸੁਣਿਓ ਤੇ ਕਹਾਣੀ ਨੂੰ ਪੂਰੀ ਸੁਣਿਓ। ਕਹਾਣੀ ਆ ਇੱਕ ਰਾਜਪ੍ਰੀਤ ਨਾਮ ਦੀ ਕੁੜੀ ਦੀ, ਜੋ ਆਸਟ੍ਰੇਲੀਆ ਦੇ ਵਿੱਚ ਪੱਕੀ ਹੁੰਦੀ ਆ ਤੇ ਉਹਨੂੰ ਉੱਥੇ ਰਹਿੰਦੀ ਨੂੰ ਸੱਤ ਸਾਲ ਹੋ ਗਏ ਹੁੰਦੇ ਆ। ਤੇ ਉਹਦੇ ਇੱਧਰ ਮਾਤਾ ਪਿਤਾ ਫੋਨ ਕਰਦੇ ਆ ਕਿ ਅਸੀਂ ਤੇਰਾ ਵਿਆਹ ਕਰਨਾ, ਵੀ ਅਸੀਂ ਰਿਸ਼ਤਾ ਦੇਖਿਆ ਹੋਇਆ। ਪਰ ਉਹ ਕਹਿੰਦੀ ਵੀ ਨਹੀਂ, ਮੈਂ ਅਜੇ ਵਿਆਹ ਨਹੀਂ ਕਰਵਾਉਣਾ ਗਾ, ਮੈਂ ਠਹਿਰ ਕੇ ਆਉਂਗੀ, ਮੈਂ ਆਉਂਦੇ ਸਾਲ ਨੂੰ ਆਉਂਗੀ। ਪਰ ਉਹ ਕਹਿੰਦਾ, ਉਹਦਾ ਪਿਤਾ ਜੀ ਕਹਿੰਦੇ ਆ ਵੀ ਮੇਰੀ ਤਬੀਅਤ ਠੀਕ ਨਹੀਂ, ਬੰਦੇ ਦਾ ਕੁਛ ਭਰੋਸਾ ਨਹੀਂ ਹੁੰਦਾ ਗਾ, ਤੇ ਤੂੰ ਆ ਜਾ ਤੇ ਮੈਂ ਤੇਰਾ ਵਿਆਹ ਕਰ ਦੇਣਾ ਐਤਕੀ, ਵੀ ਮੈਂ ਸਾਰੇ ਰਿਸ਼ਤੇਦਾਰਾਂ ਦੇ ਨਾਲ ਵੀ ਗੱਲ ਕੀਤੀ ਆ, ਐਤਕੀ ਅਸੀਂ ਤੇਰਾ ਵਿਆਹ ਕਰ ਦੇਣਾ, ਵੀ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ। ਚਲੋ ਰਾਜਪ੍ਰੀਤ ਕਹਿੰਦੀ ਆ ਵੀ ਵਿਆਹ ਦੀ ਤਾਂ ਉਹਦੀ ਉਮਰ ਹੁੰਦੀ ਆ, ਵੀ ਵਿਆਹ ਤਾਂ ਇੱਕ ਦਿਨ ਹੋਣਾ ਹੀ ਹੋਣਾ, ਤੇ ਉਹ ਇੱਧਰ ਇੰਡੀਆ ਆ ਜਾਂਦੀ ਆ। ਜਿਹੜੀ ਰਾਜਪ੍ਰੀਤ ਹੁੰਦੀ ਆ, ਉਹ ਇਕੱਲੀ ਭੈਣ ਹੁੰਦੀ ਆ, ਉਹਦੇ ਕੋਈ ਭੈਣ ਨਾ ਕੋਈ ਭਾਈ ਵੀ ਕੋਈ ਨਹੀਂ ਹੁੰਦਾ ਗਾ। ਉਹਦਾ ਇੱਧਰ ਰਿਸ਼ਤਾ ਕਰ ਦਿੰਦੇ ਆ। ਉੱਥੇ ਵੀ ਮੁੰਡਾ ਹੁੰਦਾ ਇੱਕ ਤੇ ਇੱਕ ਉਹਦੀ ਭੈਣ ਹੁੰਦੀ ਆ, ਮਤਲਬ ਇੱਕ ਰਾਜਪ੍ਰੀਤ ਦੀ ਨਨਾਣ ਹੁੰਦੀ ਆ, ਦੋ ਭੈਣ ਭਰਾ ਹੀ ਹੁੰਦੇ ਆ। ਉਹਦਾ ਰਿਸ਼ਤਾ ਹੋ ਜਾਂਦਾ ਤੇ ਉਹ ਸੋਨਾ ਪਾਉਂਦੇ ਆ ਰਾਜਪ੍ਰੀਤ ਨੂੰ ਤੇ ਉਹਦੇ ਘਰ ਵਾਲੇ ਨੂੰ ਸੋਨਾ ਪਾਉਂਦੇ ਆ। ਗੱਡੀ ਵਗੈਰਾ, ਬੈੱਡ ਵਗੈਰਾ, ਇਹ ਕੋਈ ਸਮਾਨ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਸਾਡੀ ਕੁੜੀ ਬਾਹਰ ਆ, ਸਾਡੀ ਕੁੜੀ ਨੇ ਬਾਹਰ ਚਲੀ ਜਾਣਾ, ਫਿਰ ਅਸੀਂ ਇਹ ਸਮਾਨ ਦੇ ਕੇ ਕੀ ਕਰਨਾ, ਵੀ ਸਮਾਨ ਤਾਂ ਇੱਥੇ ਵੀ ਉਹਦੇ ਕੰਮ ਦਾ ਨੀਗਾ। ਪਰ ਜਿਹੜੀ ਨਨਾਣ ਹੁੰਦੀ ਆ, ਨਨਾਣ ਬਹੁਤ ਸੁਣਾਉਂਦੀ ਆ ਵੀ ਫਲਾਨੇ ਦੀ ਫਲਾਨੀ ਦੀ ਮੇਰੀ ਸਹੇਲੀ ਦੀ ਭਰਜਾਈ, ਉਹਨੂੰ ਵੱਡੀ ਗੱਡੀ ਦਿੱਤੀ ਉਹਦੇ ਪੇਕਿਆਂ ਨੇ, ਉਹਦਾ ਭਰਾ ਵੱਡੀ ਗੱਡੀ ਚਲਾਉਂਦਾ, ਆਪਣੇ ਕੋਲ ਟੁੱਟੀ ਜਿਹੀ ਪੁਰਾਣੀ ਗੱਡੀ ਆ। ਗੱਲਾਂ ਗੱਲਾਂ ਦੇ ਵਿੱਚ ਸੁਣਾਉਂਦੀ ਆ ਵੀ ਇਹਦੇ ਪੇਕਿਆਂ ਨੇ ਇਹਨੂੰ ਗੱਡੀ ਨਹੀਂ ਦਿੱਤੀ। ਰਾਜਪ੍ਰੀਤ ਵੀ ਇਹ ਗੱਲ ਸਮਝ ਜਾਂਦੀ ਆ ਵੀ ਮੇਰੀ ਨਨਾਣ ਇਹ ਸਭ ਕੁਝ ਮੈਨੂੰ ਸੁਣਾਉਂਦੀ ਆ, ਪਰ ਉਹਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੰਦੀ। ਉਹ ਕਹਿੰਦੀ ਮੈਂ ਇੱਥੇ ਦੋ ਕੁ ਮਹੀਨੇ ਹੈਗੀ ਆ, ਦੋਵਾਂ ਮਹੀਨਿਆਂ ਨੂੰ ਫਿਰ ਮੈਂ ਵਾਪਸ ਚਲੀ ਜਾਣਾ। ਕਹਿੰਦੀ ਵੀ ਜੋ ਕਹਿੰਦੇ ਆ ਕਹਿ ਲੈਣ ਦਿਓ। ਵੀ ਕਹਿੰਦੀ ਮੈਂ ਗੱਡੀ ਲੈ ਕੇ ਵੀ ਕੀ ਕਰਦੀ ਜਦੋਂ ਮੈਂ ਇੱਥੇ ਰਹਿਣਾ ਹੀ ਨੀਗਾ, ਵੀ ਜਾਣਾ ਤੇ ਮੈਂ ਉੱਧਰ ਆਸਟ੍ਰੇਲੀਆ ਆ। ਚਲੋ ਦੋਵਾਂ ਮਹੀਨਿਆਂ ਬਾਅਦ ਉਹਦਾ ਫਿਰ ਵੀ ਟਾਈਮ ਪੂਰਾ ਹੁੰਦਾ ਤੇ ਉਹ ਚਲੀ ਜਾਂਦੀ ਹੈ ਵਾਪਸ ਆਸਟ੍ਰੇਲੀਆ। ਛੇਆਂ ਮਹੀਨਿਆਂ ਦੇ ਵਿੱਚ ਵਿੱਚ ਉਹ ਆਪਦੇ ਘਰ ਵਾਲੇ ਨੂੰ ਵੀ ਬੁਲਾ ਲੈਂਦੀ ਆ। ਘਰ ਵਾਲੇ ਨੂੰ ਬੁਲਾ ਲੈਂਦੀ ਆ, ਦੋਵੇਂ ਜਾਣੇ ਵਧੀਆ ਰਹਿੰਦੇ ਆ। ਇੱਕ ਦਿਨ ਨਾ ਰਾਜਪ੍ਰੀਤ ਦੀ ਤਬੀਅਤ ਖਰਾਬ ਹੁੰਦੀ ਆ ਤੇ ਉਹਨੂੰ ਉਹਦੇ ਘਰ ਵਾਲਾ ਡਾਕਟਰ ਦੇ ਲੈ ਕੇ ਜਾਂਦਾ। ਜਦੋਂ ਡਾਕਟਰ ਦੇ ਲੈ ਕੇ ਜਾਂਦਾ ਤੇ ਕੋਈ ਜ਼ਿਆਦਾ ਨਹੀਂ ਖਰਾਬ ਹੁੰਦੀ, ਮਤਲਬ ਉਹਦਾ ਸਿਰ ਦਰਦ ਕਰਦਾ ਹੁੰਦਾ, ਲੱਤਾਂ ਬਾਹਾਂ ਦੇ ਵਿੱਚ ਦਰਦ ਹੁੰਦਾ। ਤੇ ਉਸ ਤੋਂ ਬਾਅਦ ਉਹਦੇ ਘਰ ਵਾਲਾ ਉਹਨੂੰ ਮੈਡੀਸਨ ਦਿੰਦਾ ਵੀ ਆਹ ਤੈਨੂੰ ਰੋਜ਼ਾਨਾ ਖਾਣੀ ਪਊਗੀ। ਉਹ ਕਹਿੰਦੀ ਮੈਂ ਰੋਜ਼ਾਨਾ ਨਹੀਂ ਖਾ ਸਕਦੀ, ਵੀ ਐਡੀ ਕਿਹੜਾ ਮੈਨੂੰ ਕੋਈ ਵੱਡੀ ਬਿਮਾਰੀ ਆ ਵੀ ਸਿਰ ਦਰਦ ਕਰਦਾ, ਲੱਤਾਂ ਬਾਹਾਂ ਦਰਦ ਕਰਦੀਆਂ, ਰੋਜ਼ਾਨਾ ਵੀ ਇਹ ਮੈਡੀਸਨ ਕਿਉਂ ਖਾਣੀ। ਉਹ ਕਹਿੰਦਾ ਖਾਣੀ ਪਊਗੀ ਰੋਜ਼ਾਨਾ, ਵੀ ਡਾਕਟਰ ਨੇ ਕਿਹਾ। ਜਦੋਂ ਵੀ ਉਹ ਮੈਡੀਸਨ ਖਾਂਦੀ ਆ ਨਾ, ਉਹਨੂੰ ਨੀਂਦ ਆਉਣ ਲੱਗ ਜਾਂਦੀ ਆ ਤੇ ਉਹ ਕਹਿੰਦੀ ਵੀ ਇਹ ਦਵਾਈ ਕਿਹੋ ਜਿਹੀ ਆ, ਵੀ ਇਹਦੇ ਨਾਲ ਤਾਂ ਮੈਨੂੰ ਨੀਂਦ ਆਉਣ ਲੱਗ ਜਾਂਦੀ ਹੈ, ਮੈਂ ਕੰਮ ਤੇ ਵੀ ਜਾਣਾ ਹੁੰਦਾ, ਮੈਂ ਬਹੁਤ ਔਖੀ ਹੁੰਦੀ ਆ। ਉਹ ਕਹਿੰਦਾ ਨਹੀਂ, ਵੀ ਬੇਸ਼ੱਕ ਤੂੰ ਕੰਮ ਤੇ ਨਾ ਜਾ, ਪਰ ਤੈਨੂੰ ਇਹ ਦਵਾਈ ਖਾਣੀ ਪਊਗੀ। ਚਲੋ ਉਹ ਦਵਾਈ ਖਾਈ ਜਾਂਦੀ ਆ। ਇੱਕ ਦਿਨ ਕੀ ਹੁੰਦਾ ਵੀ ਉਹ ਨਾ ਕੰਮ ਤੇ ਗਈ ਹੁੰਦੀ, ਜਦੋਂ ਕੰਮ ਤੋਂ ਵਾਪਸ ਆਉਂਦੀ ਆ ਤੇ ਵੇਖਦੀ ਆ ਵੀ ਉਹਦੇ ਘਰ ਵਾਲਾ ਘਰੇ ਨਹੀਂ ਹੁੰਦਾ। ਪਹਿਲਾਂ ਉਹਦੇ ਘਰ ਵਾਲਾ ਉਹਦੇ ਤੋਂ ਪਹਿਲਾਂ ਆ ਜਾਂਦਾ ਹੁੰਦਾ ਸੀ ਉੱਥੇ।
ਨਾ ਹੀ ਘਰ ਵਾਲੇ ਦਾ ਕੋਈ ਸਮਾਨ ਹੁੰਦਾ। ਵੇਖ ਕੇ ਹੈਰਾਨ ਰਹਿ ਜਾਂਦੀ ਆ ਵੀ ਉਹਦੇ ਘਰ ਵਾਲਾ ਕਿੱਧਰ ਗਿਆ, ਵੀ ਐਂ ਸਮਾਨ ਉਹਦਾ ਕਿੱਥੇ ਉੱਡ ਗਿਆ, ਵੀ ਘਰ ਵਾਲਾ ਘਰੇ ਹੈ ਨਹੀਂ ਤੇ ਨਾਲੇ ਸਮਾਨ ਵੀ ਹੈ ਨਹੀਂ। ਕੁਛ ਟਾਈਮ ਬਾਅਦ ਹੀ ਉੱਥੇ ਘਰ ਵਾਲਾ ਪੁਲਿਸ ਸਮੇਤ ਆਉਂਦਾ, ਕਹਿੰਦਾ ਵੀ ਮੈਂ ਇਸ ਪਾਗਲ ਔਰਤ ਨਾਲ ਰਹਿ ਨਹੀਂ ਸਕਦਾ ਗਾ, ਮੈਂ ਇਹ ਤੋਂ ਤਲਾਕ ਚਾਹੁੰਦਾ। ਤੇ ਉਹ ਕਹਿੰਦੀ ਮੈਂ ਇਹਨੂੰ ਤਲਾਕ ਨਹੀਂ ਦੇਣਾ, ਇਹ ਤਾਂ ਮੇਰੇ ਘਰ ਵਾਲਾ, ਮੇਰਾ ਇਹਦੇ ਨਾਲ ਵਿਆਹ ਹੋਇਆ, ਮੈਂ ਇਹਨੂੰ ਕਿਉਂ ਤਲਾਕ ਦੇਵਾਂਗੀ? ਤੇ ਉਹ ਕਹਿੰਦਾ ਵੀ ਪਰ ਮੈਂ ਤੇਥੋਂ ਤਲਾਕ ਚਾਹੁੰਦਾ ਨਾ, ਮੈਂ ਤੇਰੇ ਨਾਲ ਨਹੀਂ ਰਹਿ ਸਕਦਾ ਗਾ। ਉਹ ਕਹਿੰਦੀ ਵੀ ਕਿਉਂ? ਉਹ ਕਹਿੰਦਾ ਕਿਉਂ ਤੂੰ ਪਾਗਲ ਆ? ਉਹ ਕਹਿੰਦੀ ਮੈਂ ਕਦੋਂ ਪਾਗਲ ਆ? ਉਹ ਕਹਿੰਦਾ ਕੋਈ ਵੀ ਪਾਗਲ ਬੰਦਾ ਇਹ ਮੰਨਦਾ ਹੁੰਦਾ ਵੀ ਮੈਂ ਪਾਗਲ ਆ? ਤਾਂ ਪੁਲਿਸ ਵਾਲੇ ਵੀ ਕਹਿੰਦੇ ਵੀ ਹਾਂ ਤੂੰ ਪਾਗਲ ਆ, ਪਰ ਉਹ ਕਹਿੰਦੀ ਮੈਂ ਨਹੀਂ ਪਾਗਲ। ਤਾਂ ਫਿਰ ਉਹ ਪੁਲਿਸਾਂ ਦੇ ਸਾਹਮਣੇ ਵੀਡੀਓ ਦਿਖਾਉਂਦਾ, ਕਿਤੇ ਵੀਡੀਓ ਦੇ ਵਿੱਚ ਉਹ ਸਿਰਹਾਣੇ ਮਾਰ ਰਹੀ ਆ ਉਹਦੇ, ਕਿਸੇ ਵੀਡੀਓ ਦੇ ਵਿੱਚ ਉਹ ਜ਼ੋਰ-ਜ਼ੋਰ ਦੀ ਚਿੱਲਾ ਰਹੀ ਆ ਤੇ ਕਿਸੇ ਵੀਡੀਓ ਦੇ ਵਿੱਚ ਉਹ ਆਪਦੇ ਵਾਲ ਪੁੱਟ ਰਹੀ ਆ। ਕਹਿੰਦਾ ਆਹ ਵੇਖੋ ਵੀ ਹੋਰ ਪਾਗਲਾਂ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ, ਵੀ ਜੇ ਇਹ ਪਾਗਲ ਨਹੀਂ ਤਾਂ। ਪੁਲਿਸ ਵੀ ਇਹ ਗੱਲ ਮੰਨਦੀ ਆ ਵੀ ਹਾਂ ਇਹ ਪਾਗਲ ਆ। ਤਾਂ ਫਿਰ ਵੀ ਉਸ ਬੰਦੇ ਨੂੰ ਇਹ ਇਜਾਜ਼ਤ ਦਿੱਤੀ ਜਾਂਦੀ ਆ ਕਿ ਹਾਂ ਵੀ ਤੂੰ ਇਹਨੂੰ ਤਲਾਕ ਦੇ ਸਕਦਾ, ਵੀ ਜਦੋਂ ਇਹ ਪਾਗਲ ਆ ਵੀ ਤੂੰ ਪਾਗਲ ਨਾਲ ਕਿਵੇਂ ਰਹਿ ਸਕਦਾ। ਤਾਂ ਉਹਨਾਂ ਦੋਨਾਂ ਦਾ ਤਲਾਕ ਹੋ ਜਾਂਦਾ। ਤਲਾਕ ਤੋਂ ਬਾਅਦ ਜਿਹੜਾ ਘਰ ਹੁੰਦਾ ਉਹ ਵੀ ਘਰ ਉਹ ਬੰਦਾ ਕਹਿੰਦਾ ਵੀ ਇਹ ਘਰ ਮੇਰਾ, ਮੈਂ ਖਰੀਦਿਆ ਵਿਆ, ਕਿਉਂਕਿ ਵੀ ਉਹਨੇ ਉਹਦੇ ਆਪਦੀ ਘਰ ਵਾਲੀ ਤੋਂ ਸਾਈਨ ਲੈ ਚੁੱਕਿਆ ਸੀ ਪਹਿਲਾਂ। ਘਰ ਵੈਸੇ ਉਹਦੀ ਘਰ ਵਾਲੀ ਦਾ ਸੀਗਾ, ਘਰ ਵੀ ਉਹਨੇ ਲੈ ਲਿਆ, ਉੱਥੋਂ ਉਹਨੂੰ ਬਾਹਰ ਕੱਢਤਾ। ਚਲੋ ਬਾਹਰ ਕੱਢਤਾ, ਉਹ ਵਿਚਾਰੀ ਆਪਦਾ ਕਿਤੇ ਰਹਿਣ ਦਾ ਟਿਕਾਣਾ ਬਣਾਉਂਦੀ ਆ, ਉੱਥੇ ਜਾਂਦੀ ਆ। ਬਾਅਦ ਦੇ ਵਿੱਚ ਉਹਨੂੰ ਪਤਾ ਲੱਗਦਾ ਵੀ ਜਿਹੜੀ ਉਹ ਦਵਾਈ ਸੀ ਨਾ ਉਹਦੇ ਘਰ ਵਾਲਾ ਦਿੰਦਾ, ਉਹ ਅਸਲ ਦੇ ਵਿੱਚ ਕੋਈ ਦਵਾਈ ਨਹੀਂ ਸੀਗੀ, ਉਹਨੂੰ ਕੋਈ ਬਿਮਾਰੀ ਨਹੀਂ ਸੀ, ਉਹ ਤਾਂ ਸਿਰ ਹੀ ਦੁਖਦਾ ਸੀ ਉਹਦਾ। ਤਾਂ ਉਹ ਉਹਦੇ ਘਰ ਵਾਲੇ ਦੀ ਪਹਿਲਾਂ ਤੋਂ ਹੀ ਪਲੈਨਿੰਗ ਸੀ, ਇੱਧਰ ਜਦੋਂ ਇੰਡੀਆ ਤੋਂ ਗਿਆ ਸੀ ਉਦੋਂ ਤੋਂ ਹੀ, ਕਿ ਮੈਂ ਇਹਨੂੰ ਤਲਾਕ ਦੇਣਾ। ਤਾਂ ਉਹ ਦਵਾਈ ਪਹਿਲਾਂ ਤੋਂ ਹੀ ਉਹਦੇ ਕੋਲੇ ਸੀ। ਜਿਹੜੀ ਉਹ ਦਵਾਈ ਦਿੰਦਾ ਸੀ ਉਹਦੇ ਨਾਲ ਉਹਨੂੰ ਚਿੜਚਿੜਾਪਣ ਆਉਂਦਾ ਸੀ, ਤਾਂ ਕਈ ਵਾਰੀ ਉਹ ਚੀਜ਼ ਚੱਕ ਕੇ ਚਲਾ ਕੇ ਮਾਰਦੀ ਸੀ ਗੁੱਸੇ ਦੇ ਵਿੱਚ। ਉਸੇ ਵਕਤ ਵੀ ਉਹਨੇ ਕਮਰੇ ਦੇ ਵਿੱਚ ਵੀ ਕੈਮਰਾ ਲਵਾਇਆ ਹੋਇਆ ਸੀ, ਤਾਂ ਜੋ ਉਹਦੀ ਹਰ ਹਰਕਤ ਕੈਮਰੇ ਦੇ ਵਿੱਚ ਕੈਦ ਹੁੰਦੀ ਸੀ। ਕਈ ਵਾਰੀ ਜਦੋਂ ਉਹਨੇ ਦਵਾਈ ਲਈ ਹੁੰਦੀ, ਉਹਨੂੰ ਗੁੱਸਾ ਆਉਂਦਾ, ਉਹਨੇ ਚੀਜ਼ ਚਲਾ ਕੇ ਮਾਰਨੀ, ਜਾਂ ਕਈ ਵਾਰੀ ਉਹਨੂੰ ਘਬਰਾ ਪੈਣਾ ਤੇ ਉਹਨੇ ਆਪਦੇ ਸਿਰ ਦੇ ਵਾਲ ਜ਼ੋਰ ਦੇ ਨਾਲ ਫੜ ਲੈਣੇ। ਕਈ ਵਾਰੀ ਵੈਸੇ ਵੀ ਬੰਦਾ ਗੁੱਸੇ ਦੇ ਵਿੱਚ ਕੋਈ ਚੀਜ਼ ਐ ਸੱਟ ਦਿੰਦਾ, ਤਾਂ ਉਹ ਹਰ ਚੀਜ਼ ਨੂੰ ਕੈਮਰੇ ਦੇ ਵਿੱਚ ਕੈਦ ਕਰਦਾ ਸੀ। ਜਿਹੜੀ ਉਹਨੂੰ ਲੱਗਦੀ ਸੀ ਵੀ ਆਹ ਇਹਨੇ ਗੁੱਸੇ ਦੇ ਵਿੱਚ ਕੀਤਾ, ਤਾਂ ਉਨੀ ਨੂੰ ਉਹ ਰਿਕਾਰਡਿੰਗ ਕਰਕੇ ਆਪਦੇ ਫੋਨ ਦੇ ਵਿੱਚ ਕਰ ਲੈਂਦਾ ਸੀਗਾ। ਇਸ ਤਰ੍ਹਾਂ ਕਰਕੇ ਉਹਨੇ ਵੀ ਸੋਚਿਆ ਵੀ ਊਂ ਤਾਂ ਇਹਨੇ ਤਾਂ ਮੈਨੂੰ ਤਲਾਕ ਦੇਣਾ ਨਹੀਂ, ਉਹਨੂੰ ਪਾਗਲ ਕਰਾਰ ਕਰਕੇ ਉਹਨੇ ਉਹਨੂੰ ਤਲਾਕ ਦਿੱਤਾ। ਅਤੇ ਜਦੋਂ ਉਹ ਦਵਾਈ ਲੈਣ ਜਾਂਦਾ ਸੀ ਕਿਤੇ, ਉਦੋਂ ਆਨੀ ਬਹਾਨੇ ਉਹ ਤੋਂ ਸਾਈਨ ਕਰਾ ਲੈਂਦਾ ਸੀ, ਤਾਂ ਉਹਨੇ ਘਰ ਵੀ ਆਪਦੇ ਨਾਮ ਕਰਵਾ ਲਿਆ। ਅਤੇ ਫਿਰ ਉਹ ਪਾਸੇ ਰਹਿ ਕੇ ਪਤਾ ਕਰਦੀ ਆ, ਤਾਂ ਫਿਰ ਉਹ ਜਾਂਦਾ ਵਾਪਸ ਇੰਡੀਆ। ਇੰਡੀਆ ਆ ਕੇ ਉਹ ਹੋਰ ਵਿਆਹ ਕਰਵਾਉਂਦਾ। ਵਿਆਹ ਕਰਵਾ ਕੇ ਉਸ ਕੁੜੀ ਨੂੰ ਆਸਟ੍ਰੇਲੀਆ ਲੈ ਕੇ ਜਾਂਦਾ ਬਾਅਦ ਦੇ ਵਿੱਚ।
ਤੇ ਜਿਹੜੀ ਉਹ ਰਾਜਵੀਰ ਹੁੰਦੀ ਆ, ਰਾਜਵੀਰ ਕੋਲੇ ਕੁਛ ਵੀ ਨਹੀਂ ਰਿਹਾ ਹੁੰਦਾ, ਕਿਉਂਕਿ ਰਾਜਵੀਰ ਨੂੰ ਪਹਿਲਾਂ ਉਹਨੇ ਕਿਹਾ ਹੁੰਦਾ ਕਿ ਜਿਹੜੀ ਉੱਧਰ ਤੇਰੇ ਨਾਮ ਪ੍ਰਾਪਰਟੀ ਆ, ਜੇ ਆਪਾਂ ਨੂੰ ਵੇਚਣੀ ਪੈ ਗਈ ਤਾਂ ਤੈਨੂੰ ਜਾਣਾ ਪਊਗਾ। ਜੇ ਉਹ ਪ੍ਰਾਪਰਟੀ ਤੂੰ ਮੇਰੇ ਨਾਮ ਕਰ ਦੇ, ਜਦੋਂ ਮੈਂ ਜਾਊਂਗਾ ਮੈਂ ਉੱਥੇ ਵੇਚ ਆਊਂਗਾ, ਆਪਾਂ ਇੱਧਰ ਆਪਦਾ ਕੋਈ ਚੰਗਾ ਕਾਰੋਬਾਰ ਚਲਾਵਾਂਗੇ। ਤੇ ਰਾਜਵੀਰ ਨੇ ਉਹਦੀਆਂ ਗੱਲਾਂ ਦੇ ਵਿੱਚ ਆ ਕੇ ਆਪਦੀ ਉੱਧਰ ਦੀ ਪ੍ਰਾਪਰਟੀ ਵੀ ਆਪਦੇ ਘਰ ਵਾਲੇ ਦੇ ਨਾਮ ਕਰਤੀ ਸੀ। ਉਹ ਸਭ ਕੁਝ ਉਹਦੇ ਨਾਮ ਹੋ ਗਿਆ ਸੀ। ਉਹਦੇ ਮਾਂ-ਬਾਪ ਕੋਲੇ ਵੀ ਕੁਛ ਨਹੀਂ ਰਿਹਾ ਸੀ, ਕਿਉਂਕਿ ਉਹਦੇ ਮਾਂ-ਬਾਪ ਨੇ ਸਾਰਾ ਕੁਛ ਰਾਜਵੀਰ ਦੇ ਨਾਮ ਕੀਤਾ ਹੋਇਆ ਸੀ ਤੇ ਰਾਜਵੀਰ ਨੇ ਸਾਰਾ ਕੁਛ ਆਪਦੇ ਘਰ ਵਾਲੇ ਦੇ ਨਾਮ ਕਰਤਾ। ਪਰ ਉਹਨੂੰ ਇੰਨਾ ਨਹੀਂ ਪਤਾ ਸੀ ਕਿ ਉਹਦੇ ਘਰ ਵਾਲਾ ਉਹਦੇ ਨਾਲ ਐਡੀ ਵੱਡੀ ਚਾਲ ਖੇਡ ਰਿਹਾ, ਐਡੀ ਵੱਡੀ ਠੱਗੀ ਮਾਰ ਰਿਹਾ ਉਹਦੇ ਨਾਲ, ਕਿਉਂਕਿ ਉਹਨਾਂ ਦੀ ਪਹਿਲਾਂ ਤੋਂ ਪਲੈਨਿੰਗ ਸੀ ਕਿ ਮੈਂ ਇਹਦੇ ਨਾਲ ਰਹਿਣਾ ਨਹੀਂ, ਵੀ ਇਹਦੀ ਪ੍ਰਾਪਰਟੀ ਲੈ ਕੇ, ਇਹਦਾ ਉੱਧਰਲਾ ਆਸਟ੍ਰੇਲੀਆ ਦਾ ਘਰ ਬਾਰ ਲੈ ਕੇ ਅਤੇ ਸਭ ਕੁਝ ਲੈ ਕੇ ਇਹਨੂੰ ਛੱਡ ਦੇਣਾ। ਅਤੇ ਫਿਰ ਰਾਜਪ੍ਰੀਤ ਇੱਧਰ ਰਾਜਵੀਰ ਇੱਧਰ ਵਾਪਸ ਆ ਜਾਂਦੀ ਆ ਇੰਡੀਆ। ਜਦੋਂ ਵਾਪਸ ਆਉਂਦੀ ਆ, ਆਪਦੇ ਪਿਓ ਕੋਲੇ ਬਹੁਤ ਰੋਂਦੀ ਆ, ਭੁੱਬੀ ਰੋਂਦੀ ਆ। ਉਹਦਾ ਪਿਓ ਪੁੱਛਦਾ ਵੀ ਪੁੱਤ ਗੱਲ ਕੀ ਹੋ ਗਈ? ਤਾਂ ਉਹ ਆਪਦੀ ਸਾਰੀ ਕਹਾਣੀ ਦੱਸਦੀ ਆ ਕਿ ਡੈਡੀ ਮੇਰੇ ਨਾਲ ਆਹ ਹੋਇਆ। ਤਾਂ ਜਦੋਂ ਉਹਦੇ ਪਿਓ ਉਹਦਾ ਪਿਓ ਉਹਦੀ ਸਾਰੀ ਕਹਾਣੀ ਸੁਣਦਾ ਨਾ, ਤੇ ਉਹਦਾ ਪਿਓ ਦਿਲ ਦਾ ਮਰੀਜ਼ ਹੁੰਦਾ, ਤਾਂ ਉਹਨੂੰ ਦੌਰਾ ਪੈ ਜਾਂਦਾ। ਮੌਕੇ 'ਤੇ ਹੀ ਉਹਦੇ ਪਿਓ ਦੀ ਮੌਤ ਹੋ ਜਾਂਦੀ ਆ। ਰਾਜਪ੍ਰੀਤ ਬਹੁਤ ਰੋਂਦੀ ਕੁਰਲਾਉਂਦੀ ਆ ਵਿਚਾਰੀ ਰਾਜਵੀਰ, ਉਹਦੀ ਮਾਂ ਵੀ ਬਹੁਤ ਰੋਂਦੀ ਆ। ਮਾਵਾਂ ਧੀਆਂ ਇਕੱਲੀਆਂ ਰਹਿ ਜਾਂਦੀਆਂ। ਪਿਓ ਦੀ ਮੌਤ ਹੋ ਗਈ, ਜਿਹੜੀ ਜ਼ਮੀਨ ਜਾਇਦਾਦ ਸੀ ਸਾਰਾ ਕੁਛ ਪਤੀ ਨੇ ਧੋਖੇ ਨਾਲ ਹੜੱਪ ਲਈ। ਪਰ ਕਹਿੰਦੇ ਹੁੰਦੇ ਆ ਵੀ ਕਿਸੇ ਦਾ ਹੜੱਪਿਆ ਪੈਸਾ, ਉਹ ਵੀ ਧੋਖੇ ਦੇ ਨਾਲ, ਕਦੇ ਵੀ ਬੰਦੇ ਨੂੰ ਰਾਸ ਨਹੀਂ ਆਉਂਦਾ। ਜਿਹੜਾ ਉਹਦੇ ਰਾਜਵੀਰ ਦੇ ਘਰ ਵਾਲਾ ਹੁੰਦਾ ਅਤੇ ਉਹਦੀ ਨਵੀਂ ਵਿਆਹੀ ਘਰ ਵਾਲੀ ਹੁੰਦੀ ਆ, ਦੋਨਾਂ ਦਾ ਆਸਟ੍ਰੇਲੀਆ ਦੇ ਵਿੱਚ ਐਕਸੀਡੈਂਟ ਹੁੰਦਾ। ਇੰਨਾ ਕੁ ਭੈੜਾ ਐਕਸੀਡੈਂਟ ਹੁੰਦਾ ਕਿ ਘਰ ਵਾਲੀ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਜਾਂਦੀ ਆ ਅਤੇ ਜਿਹੜਾ ਉਹ ਘਰ ਵਾਲਾ ਹੁੰਦਾ ਰਾਜਵੀਰ ਦੇ ਦੋਵੇਂ ਲੱਤਾਂ ਕੁਚਲੀਆਂ ਜਾਂਦੀਆਂ ਅਤੇ ਉਹ ਵੀਲ ਚੇਅਰ 'ਤੇ ਹੋ ਜਾਂਦਾ। ਹੁਣ ਆਸਟ੍ਰੇਲੀਆ ਦੇ ਵਿੱਚ ਉਹਨੂੰ ਵੀਲ ਚੇਅਰ 'ਤੇ ਕੌਣ ਸੰਭਾਲੇ? ਕੰਮ ਵੀ ਛੁੱਟ ਜਾਂਦਾ। ਕੌਣ ਬੈਠੇ ਨੂੰ ਰੋਟੀ ਪਾਣੀ ਦੇਵੇ ਅਤੇ ਕੌਣ ਉਹਦੀ ਸਾਂਭ ਸੰਭਾਲ ਕਰੇ? ਉਹ ਫਿਰ ਇੱਧਰ ਇੰਡੀਆ ਆਉਂਦਾ ਅਤੇ ਜਦੋਂ ਇੰਡੀਆ ਆਪਦੇ ਘਰੇ ਆਉਂਦਾ ਨਾ, ਅਤੇ ਇੱਕ ਦਿਨ ਆਪਦੀ ਭੈਣ ਅਤੇ ਆਪਦੀ ਮਾਂ ਦੇ ਨਾਲ ਹਸਪਤਾਲ ਆਪਦਾ ਚੈੱਕਅਪ ਕਰਵਾਉਣ ਜਾਂਦਾ ਅਤੇ ਉੱਥੇ ਹੀ ਰਾਜਵੀਰ ਵੀ ਗਈ ਹੁੰਦੀ ਆ। ਰਾਜਵੀਰ ਵਿਚਾਰੀ ਟੈਨਸ਼ਨ ਦੀ ਦਵਾਈ ਲੈਂਦੀ ਹੁੰਦੀ ਆ, ਕਿਉਂਕਿ ਟੈਨਸ਼ਨ ਦੇ ਕਾਰਨ ਉਹਨੂੰ ਨੀਂਦ ਨਹੀਂ ਆਉਂਦੀ ਹੁੰਦੀ ਅਤੇ ਬਹੁਤ ਬੇਚੈਨੀ ਮਹਿਸੂਸ ਹੁੰਦੀ ਆ। ਸਿਰ ਉਹਦਾ ਘੁੰਮਦਾ ਰਹਿੰਦਾ ਚੌਵੀ ਘੰਟੇ ਅਤੇ ਉਹ ਫਿਰ ਡਾਕਟਰ ਦੀ ਸਲਾਹ ਦੇ ਨਾਲ ਦਵਾਈ ਲੈਂਦੀ ਆ। ਡਾਕਟਰ ਇੱਕ ਗੋਲੀ ਲਾਉਂਦਾ ਵੀ ਤੁਸੀਂ ਆਹ ਗੋਲੀ ਲਾ ਲਿਆ ਕਰੋ, ਇਹਦੇ ਨਾਲ ਨਾਲੇ ਤੁਹਾਨੂੰ ਰਾਤ ਨੂੰ ਨੀਂਦ ਆ ਜਾਇਆ ਕਰੂਗੀ ਅਤੇ ਨਾਲੇ ਤੁਸੀਂ ਵੀ ਜਿਹੜੀਆਂ ਸੋਚਾਂ ਦੇ ਵਿੱਚ ਰਹਿੰਦੇ ਆ ਉਹਨਾਂ ਤੋਂ ਬਾਹਰ ਹੋਵੋਗੇ।
ਤਾਂ ਉੱਥੋਂ ਉਹ ਦਵਾਈ ਲੈ ਕੇ ਨਿਕਲਦੀ ਹੁੰਦੀ ਆ ਤੇ ਉਹਦੇ ਘਰ ਵਾਲਾ, ਨਨਾਣ ਤੇ ਸੱਸ ਉਹ ਉੱਥੇ ਅੰਦਰ ਐਂਟਰ ਹੁੰਦੇ ਆ। ਜਦੋਂ ਉਹਨਾਂ ਦਾ ਆਹਮੋ ਸਾਹਮਣਾ ਹੁੰਦਾ ਨਾ, ਤੇ ਰਾਜਵੀਰ ਦੇਖਦੀ ਆ ਕਿ ਉਹਦੇ ਘਰ ਵਾਲਾ ਵੀਲ ਚੇਅਰ 'ਤੇ ਹੁੰਦਾ, ਤੇ ਰਾਜਵੀਰ ਵੱਲ ਵੇਖ ਕੇ ਫਿਰ ਉਹਦੀਆਂ ਭੁੱਬਾਂ ਨਿਕਲ ਜਾਂਦੀਆਂ, ਕਿਉਂਕਿ ਰਾਜਵੀਰ ਨਾਲ ਉਹਨੇ ਜੋ ਵੀ ਕੀਤਾ ਸੀ ਬਹੁਤ ਗਲਤ ਕੀਤਾ ਸੀ। ਜ਼ਮੀਨ ਜਾਇਦਾਦ ਸਭ ਕੁਝ ਹੜੱਪ ਲਿਆ ਸੀ, ਕੁਛ ਨਹੀਂ ਉਹਦੇ ਕੋਲੇ ਰਹਿਣ ਦਾ ਸੀ। ਵਿਚਾਰੀ ਦਾ ਕੋਈ ਭਰਾ ਵੀ ਹੈ ਨਹੀਂ ਸੀ, ਪਿਓ ਸੀ ਉਹਦੀ ਵੀ ਮੌਤ ਹੋ ਗਈ ਸੀ, ਪਰ ਫਿਰ ਵੀ ਰਾਜਵੀਰ ਆਪਣੇ ਦੋਵੇਂ ਪੈਰਾਂ 'ਤੇ ਖੜ੍ਹੀ ਸੀ, ਆਪਦਾ ਤੁਰਨ ਫਿਰਨ ਜੋਗੀ ਸੀ, ਆਪਦਾ ਕੰਮ ਕਰਕੇ ਮਿਹਨਤ ਕਰਕੇ ਕਮਾ ਕੇ ਖਾ ਸਕਦੀ ਸੀ। ਪਰ ਉਹਦੀਆਂ ਤਾਂ ਰੱਬ ਨੇ ਲੱਤਾਂ ਹੀ ਖੋਹ ਲਈਆਂ ਸੀ। ਉਹ ਤਾਂ ਇੱਥੋਂ ਤੱਕ ਕਿ ਲੈਟਰਿਨ ਬਾਥਰੂਮ ਜੋ ਜਾਣ ਜੋਗਾ ਵੀ ਨਹੀਂ ਰਿਹਾ ਸੀ। ਅਤੇ ਮਾਂ ਅਤੇ ਭੈਣ ਦੋ ਜਾਣੀਆਂ ਉਹਨੂੰ ਐਂ ਲਈ ਫਿਰਦੀਆਂ ਸੀ ਜਿਵੇਂ ਕਿਸੇ ਬੱਚੇ ਨੂੰ ਲਈ ਫਿਰਦੇ ਆ। ਤਾਂ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਅਤੇ ਉਹ ਦੋਵੇਂ ਹੱਥ ਜੋੜ ਕੇ ਰਾਜਵੀਰ ਨੂੰ ਕਹਿੰਦਾ, ਮਾਫ਼ ਕਰ ਦੇ। ਉਹ ਕਹਿੰਦੀ, ਮੈਂ ਕੌਣ ਹੁੰਦੀ ਹਾਂ ਮਾਫ਼ ਕਰਨ ਵਾਲੀ, ਵੀ ਇਹ ਮਾਫ਼ੀ ਹੁਣ ਤੂੰ ਰੱਬ ਤੋਂ ਮੰਗ ਜੋ ਤੂੰ ਮੇਰੇ ਨਾਲ ਕੀਤਾ। ਕਹਿੰਦੀ, ਮੈਂ ਤੈਨੂੰ ਕਿਵੇਂ ਮਾਫ਼ ਕਰ ਦਿਆਂ, ਤੇਰੀ ਵਜ੍ਹਾ ਨਾਲ ਕਹਿੰਦੀ ਮੇਰਾ ਪਿਓ ਮੁੱਕ ਗਿਆ। ਕਹਿੰਦੀ, ਮੇਰੇ ਪਿਓ ਕੋਲੇ ਹੈ ਹੀ ਕੀ ਸੀ ਮੇਰੇ ਤੋਂ ਇਲਾਵਾ। ਕਹਿੰਦੀ, ਜਦੋਂ ਤੂੰ ਮੈਨੂੰ ਇੰਨੇ ਦੁੱਖ ਦਿੱਤੇ, ਜੇ ਤੂੰ ਕਹਿੰਦੀ ਮੇਰੇ ਨਾਲ ਨਹੀਂ ਰਹਿਣਾ ਸੀ, ਤੂੰ ਮੇਰੇ ਨਾਲ ਵੀ ਵਿਆਹ ਹੀ ਨਾ ਕਰਵਾਉਂਦਾ। ਕਹਿੰਦੀ, ਪਹਿਲਾਂ ਤੂੰ ਮੈਥੋਂ ਵਿਆਹ ਮੇਰੇ ਨਾਲ ਵਿਆਹ ਕਰਵਾਇਆ ਮੇਰਾ, ਕਹਿੰਦੀ ਉੱਧਰਲਾ ਘਰ-ਬਾਰ ਹੜੱਪਿਆ, ਫਿਰ ਕਹਿੰਦੀ ਮੇਰੇ ਪਿਓ ਦੀ ਜ਼ਮੀਨ ਜਾਇਦਾਦ ਵੀ ਹੜੱਪ ਲਈ, ਫਿਰ ਕਹਿੰਦੀ ਤੂੰ ਵੇਖ ਮੈਨੂੰ ਪਾਗਲ ਕਰਾਰ ਕਰਤਾ, ਮੈਨੂੰ ਤਲਾਕ ਵੀ ਦੇਤਾ। ਅਤੇ ਕਹਿੰਦੀ ਫਿਰ ਜਿਹਦੇ ਨਾਲ ਫਿਰ ਤੂੰ ਵਿਆਹ ਕਰਵਾਇਆ, ਪਰਮਾਤਮਾ ਨੇ ਰਹਿਣ ਉਹਨੂੰ ਵੀ ਨਹੀਂ ਤੇਰੇ ਨਾਲ ਦਿੱਤਾ। ਅਤੇ ਆਹ ਕਹਿੰਦੀ ਵੇਖ ਆਹ ਸਜ਼ਾ ਤੇਰੀ ਤੇਰੇ ਸਾਹਮਣੇ ਆ, ਹੁਣ ਤੂੰ ਵੀਲ ਚੇਅਰ 'ਤੇ ਆ। ਕਹਿੰਦੀ ਹੁਣ ਤੂੰ ਤੀਜਾ ਵਿਆਹ ਕਰਵਾ ਲਾ ਜੇ ਤੇਰਾ ਹੋ ਜਾਊਗਾ ਤਾਂ। ਪਰ ਤੀਜਾ ਵਿਆਹ ਉਹਦਾ ਕਿਹਦੇ ਨਾਲ ਹੋਣਾ ਸੀ, ਕਿਉਂਕਿ ਉਹਦਾ ਜਦੋਂ ਖੁ ਖੁਦ ਆਪਦੇ ਪੈਰਾਂ 'ਤੇ ਖੜ੍ਹਾ ਨਹੀਂ ਹੋ ਸਕਦਾ ਸੀ। ਤਾਂ ਰਾਜਵੀਰ ਉੱਥੋਂ ਚਲੀ ਜਾਂਦੀ ਆ ਅਤੇ ਘਰੇ ਆ ਕੇ ਆਪਦੀ ਮਾਂ ਨੂੰ ਕਹਿੰਦੀ ਆ ਕਿ ਮਾਂ, ਮੇਰੇ 'ਤੇ ਬਹੁਤ ਵੱਡਾ ਮੇਰੇ ਦਿਲ 'ਤੇ ਬੋਝ ਸੀ ਵੀ ਮੇਰੀ ਉਹਨੇ ਜ਼ਮੀਨ ਹੜੱਪ ਲਈ, ਮੇਰੇ ਵੀ ਬਾਪ ਦੀ ਮੌਤ ਹੋ ਗਈ ਮੇਰੇ ਕਰਕੇ। ਕਹਿੰਦੀ ਪਰ ਅੱਜ ਉਸ ਬੰਦੇ ਦੀ ਹਾਲਤ ਵੇਖ ਕੇ ਮੈਨੂੰ ਲੱਗਦਾ ਕਿ ਰੱਬ ਨੇ ਮੇਰੇ ਨਾਲ ਨਿਆਂ ਕਰਤਾ। ਉਹਦੀ ਮਾਂ ਕਹਿੰਦੀ ਵੀ ਪੁੱਤ ਵੀ ਮੈਂ ਤੇਰੀ ਗੱਲ ਨਹੀਂ ਸਮਝੀ। ਤਾਂ ਫਿਰ ਉਹ ਸਾਰੀ ਗੱਲ ਦੱਸਦੀ ਆ ਕਿਵੇਂ ਅੱਜ ਆਪਦੀ ਅੱਖੀਂ ਵੇਖਿਆ ਉਹ ਬੰਦਾ ਵੀਲ ਚੇਅਰ 'ਤੇ, ਅਤੇ ਕਿਵੇਂ ਉਹ ਤਰਸ ਰਿਹਾ ਸੀ ਵੀ ਮੈਂ ਆਪਦੇ ਪੈਰਾਂ 'ਤੇ ਕਦੇ ਖੜ੍ਹਾ ਹੋਊਂਗਾ। ਅਤੇ ਪੈਰਾਂ 'ਤੇ ਖੜ੍ਹਾ ਉਹਨੇ ਕਿੱਥੋਂ ਉਹਦਾ ਲੱਤਾਂ ਉਹਦੀਆਂ ਦੋਵੇਂ ਕੁਚਲੀਆਂ ਗਈਆਂ ਸੀ। ਡਾਕਟਰ ਨੇ ਕਿਹਾ ਵੀ ਰੱਬ ਚਾਹੇ ਤਾਂ ਸ਼ਾਇਦ ਵੀ ਇਹ ਕਿਤੇ ਆਪਣੇ ਜੋਗਾ ਹੋ ਜੇ, ਅਤੇ ਨਹੀਂ ਤਾਂ ਵੀ ਇਹਦਾ ਆਪਣਾ ਆਪ ਵੀ ਸਭ ਕੁਝ ਵੀ ਉਹਦੇ ਮਾਂ ਬਾਪ ਨੂੰ ਸੰਭਾਲਣਾ ਪਊਗਾ, ਵੀ ਇਹ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ ਗਾ। ਤਾਂ ਉਹਦੀ ਮਾਂ ਕਹਿੰਦੀ ਆ ਵੀ ਪੁੱਤ, ਪਰਮਾਤਮਾ ਦੇ ਘਰੇ ਦੇਰ ਆ ਅੰਧੇਰ ਨਹੀਂ, ਵੀ ਉਹਨੇ ਆਪਣਾ ਹੱਕ ਖਾਧਾ ਸੀ, ਆਪਾਂ ਨੂੰ ਉਹਨਾਂ ਨੇ ਉਹਨੇ ਮੰਗਣ ਜੋਗੇ ਕਰਤਾ, ਅਤੇ ਰੱਬ ਨੇ ਵੇਖ ਕਹਿੰਦੀ ਉਹਨੂੰ ਵੀ ਚਾਰ ਕਦਮਾਂ ਚੱਲਣ ਜੋਗਾ ਵੀ ਨਹੀਂ ਛੱਡਿਆ।
ਇਹ ਇੱਕ ਭੈਣ ਦੀ ਸੱਚੀ ਕਹਾਣੀ ਆ ਤੇ ਜਿਸ ਭੈਣ ਨੇ ਸਾਨੂੰ ਇਹ ਕਹਾਣੀ ਸੁਣਾਈ ਨਾ, ਤੇ ਕਹਾਣੀ ਸੁਣਾਉਂਦੀ ਭੈਣ ਦੀਆਂ ਅੱਖਾਂ ਦੇ ਵਿੱਚੋਂ ਧਰ ਧਰ ਦਾ ਹੰਝੂ ਵਹਿ ਰਹੇ ਸੀ। ਭੈਣ ਕਹਿੰਦੀ ਫਿਰ ਉਸ ਤੋਂ ਬਾਅਦ ਕਹਿੰਦੀ ਮੈਂ ਵਿਆਹ ਵੀ ਨਹੀਂ ਕਰਵਾਇਆ। ਕਹਿੰਦੀ ਮੈਂ ਤੇ ਮੇਰੀ ਮਾਂ ਦੋਵੇਂ ਜਾਣੀਆਂ ਕਹਿੰਦੀ ਅਸੀਂ ਰਹਿੰਦੀਆਂ ਆਪਦਾ। ਕਹਿੰਦੀ ਮੈਂ ਪੜ੍ਹੀ ਲਿਖੀ ਹਾਂ, ਬੱਚੇ ਟਿਊਸ਼ਨ ਪੜ੍ਹਾ ਲੈਂਦੀ ਹਾਂ। ਕਹਿੰਦੀ ਬਾਹਰ ਜਾਣ ਦਾ ਤਾਂ ਮੁੜ ਕੇ ਮੈਂ ਸੋਚਣਾ ਵੀ ਕੀ ਸੀ। ਕਹਿੰਦੀ ਜਦੋਂ ਬਸ ਮੇਰੇ ਨਾਲ ਇੰਨਾ ਕੁਛ ਹੋ ਗਿਆ, ਪਿਓ ਮੁੱਕ ਗਿਆ, ਕਹਿੰਦੀ ਬੱਚੇ ਪੜ੍ਹਾ ਲੈਂਦੀ ਹਾਂ, ਕਹਿੰਦੀ ਇੱਧਰ ਚੰਗਾ ਗੁਜ਼ਾਰਾ ਚੱਲਦਾ ਟਿਊਸ਼ਨ ਪੜ੍ਹਾ ਕੇ, ਮਾਵਾਂ ਧੀਆਂ ਕਹਿੰਦੀ ਰੋਟੀ ਖਾ ਛੱਡਦੀਆਂ। ਤੇ ਕਹਿੰਦੀ ਉਹ ਬੰਦਾ ਅੱਜ ਵੀ ਵੀਲ ਚੇਅਰ 'ਤੇ ਆ ਤੇ ਨਾ ਉਸ ਤੋਂ ਬਾਅਦ ਉਸ ਦਾ ਵਿਆਹ ਹੋਇਆ। ਪਿਛਲੀ ਕਹਾਣੀ ਵਿੱਚ ਜਿਨ੍ਹਾਂ ਵੀਰਾਂ ਦੇ ਕਮੈਂਟ ਆਏ ਸਨ, ਸੁੱਖਾ ਸਿੰਘ ਸਰਾਰੀ ਵੀਰ ਜੀ, ਅਰਸ਼ਦੀਪ ਸਰਾਰੀ, ਕਰਮਜੀਤ ਕੌਰ ਸਰਾਰੀ, ਸਰੂਪ ਕੌਰ ਸਰਾਰੀ, ਦਿਲਪ੍ਰੀਤ ਸਰਾਰੀ। ਸਰਾਰੀ ਪਰਿਵਾਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪ੍ਰਿਤਪਾਲ ਸਿੰਘ ਜੀ ਪੱਬੀਆਣਾ, ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ। ਪ੍ਰੀਤਪਾਲ ਕੌਰ ਜੀ, ਤੁਹਾਡਾ ਵੀ ਭੈਣ ਜੀ ਬਹੁਤ ਬਹੁਤ ਧੰਨਵਾਦ ਜੀ। ਸਰਤਾਜ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਅਭੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸੁਖਪਾਲ ਸਿੰਘ ਜੀ, ਸੁਖਪਾਲ ਸਿੰਘ ਸਿੱਧੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਵੀ ਵੀਰ ਭੈਣ ਕਮੈਂਟ ਕਰਦੇ ਹਨ, ਆਪਣਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਜੋ ਅਗਲੀ ਕਹਾਣੀ ਵਿੱਚ ਅਸੀਂ ਤੁਹਾਡਾ ਨਾਮ ਬੋਲ ਸਕੀਏ। ਤੇ ਇਸ ਕਹਾਣੀ ਨੂੰ ਪੂਰਾ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।